ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਗੁਰੂ ਪਿਆਰਿਓ, ਆਪ ਜੀ ਦੇ ਔਰ ਸੰਗਤਾਂ ਦੇ ਔਰ ਮੈਂ ਸਮਝਦਾ ਹਰ ਮਨੁੱਖ ਦੇ ਜੀਵਨ ਦੇ ਵਿੱਚ ਨਿਤਾ ਪ੍ਰਤੀ ਘਟਦੀਆਂ ਨੇ ਕਿ ਜਦੋਂ ਜਦੋਂ ਉਹ ਲਾਚਾਰ ਹੋ ਜਾਂਦਾ ਹੈ, ਉਸ ਦਾ ਕੋਈ ਸਹਾਰਾ ਨਹੀਂ ਹੁੰਦਾ ਤੇ ਕਿਤੇ ਢਹਿ ਪੈਂਦਾ ਹੈ ਨਾ ਜੀ, ਤੇ ਬਸ ਉਹ ਮਾਲਿਕ ਫਿਰ ਇਹੋ ਜਿਹੇ ਕਾਰਨ ਬਣਾਉਂਦਾ ਹੈ ਤੇ ਉਹਦੇ ਕਾਰਜ ਰਾਸ ਹੋ ਜਾਂਦੇ ਹਨ। ਤੇ ਉੱਥੇ ਬੰਦਾ ਜਿਹੜਾ ਨਾ, ਕੋਈ ਵੀ ਮਨੁੱਖ ਜਿਹੜਾ ਫਿਰ ਉਹ ਦਿਲੋਂ ਪ੍ਰਫੁੱਲਤ ਹੋ ਜਾਂਦਾ ਹੈ, ਪਰਮਾਤਮਾ ਦਾ ਦਿਲੋਂ ਸ਼ੁਕਰਾਨਾ ਕਰਦਾ ਹੈ ਤੇ ਹੈਰਾਨ ਵੀ ਹੋ ਜਾਂਦਾ ਹੈ ਕਿ ਮੈਂ ਤਾਂ ਸੋਚਿਆ ਵੀ ਨਹੀਂ ਸੀ ਤੇ ਕੋਈ ਮੇਰੇ ਕੰਮ ਨਾ ਆਇਆ ਤੇ ਇਹ ਪਤਾ ਨਹੀਂ ਕੀ ਖੇਡ ਮਾਲਿਕ ਨੇ ਰਚੀ ਤੇ ਸਾਰੇ ਕਾਰਜ ਉਸਨੇ ਰਾਸ ਕਰ ਦਿੱਤੇ। ਇਸ ਪਰਥਾਏ ਜੋ ਆਪ ਜੀ ਦੇ ਜੀਵਨ ਦੀਆਂ ਆਪਣੀਆਂ ਆਪਣੀਆਂ ਘਟਨਾਵਾਂ ਜੇ ਯਾਦ ਕਰ ਲਈਏ ਤੇ ਆਪ ਸਭਨਾਂ ਨੂੰ ਇਸ ਗੱਲ ਦਾ ਜਵਾਬ ਜ਼ਰੂਰ ਮਿਲ ਜਾਏਗਾ, ਅਹਿਸਾਸ ਜ਼ਰੂਰ ਹੋਏਗਾ। ਤੋ ਭਾਵ ਸ਼ਰਨਾਗਤ ਹੋਣ ਨਾਲ ਹੀ ਉਹ ਮਾਲਿਕ ਜਿਹੜਾ ਨਾ ਉਹ ਖੇਡ ਵਰਤਾਉਂਦਾ ਹੈ, ਆਪਣਾ ਆਪ ਚਲਾਉਂਦਾ ਹੈ ਤੇ ਇਸ ਗੱਲ ਦਾ ਵੀ ਅਹਿਸਾਸ ਕਰਾ ਦਿੰਦਾ ਹੈ ਕਿ ਕਰਤਾ ਪਰਮਾਤਮਾ ਹੈ ਤੇ ਉਹ ਹਮੇਸ਼ਾ ਹੀ ਸਾਡੇ ਅੰਗ ਸੰਗ ਹੈ। ਇੱਕ ਦੋ ਘਟਨਾਵਾਂ ਮੈਂ ਆਪਣੇ ਜੀਵਨ ਵਿੱਚ ਬੀਤੀਆਂ ਆਪ ਜੀ ਨਾਲ ਸਾਂਝ ਪਾਵਾਂ। ਬਹੁਤ ਸਾਰੀਆਂ ਘਟਨਾਵਾਂ ਨੇ ਤਾਂ ਵੈਸੇ ਜੇ ਮੈਂ ਆਪਣੇ ਜਨਮ ਤੋਂ ਪਹਿਲਾਂ ਦੀ ਗੱਲ ਕਰਾਂ ਤੇ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਜਨਮ ਦਿੱਤਾ ਉਹ ਹੋਰ ਸਨ ਤੇ ਜਿਨ੍ਹਾਂ ਨੇ ਪਾਲਣ ਪੋਸ਼ਣ ਕੀਤਾ ਉਹ ਹੋਰ ਸਨ। ਹੁਣ ਉਹਨਾਂ ਦੇ ਤੇ ਕੋਈ ਔਲਾਦ ਨਹੀਂ ਸੀ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਪਾਲਣ ਪੋਸ਼ਣ ਕੀਤਾ, ਪਰ ਔਲਾਦ ਤੇ ਮੇਰੇ ਕਰਕੇ ਉਸ ਮਾਲਿਕ ਨੇ ਉਹਨਾਂ ਨੂੰ ਉਹਨਾਂ ਦੇ ਝੋਲੀ ਪਾ ਹੀ ਦਿੱਤਾ। ਸੰਗਤ ਵਿੱਚ ਕਰਦਿਆਂ ਕਿਤੇ ਮੂੰਹ ਬੋਲੀਆਂ ਭੈਣਾਂ ਦੇ ਕਹਿਣ ਤੇ ਕਿ ਲੋ ਜੀ, ਇਹ ਹੁਣ ਤੁਹਾਡੇ ਘਰ ਜਿਹੜਾ ਵੀ ਬੱਚਾ ਆਏਗਾ ਨਾ, ਇਹ ਬੇਟਾ ਹੋਏਗਾ ਤੇ ਤੁਸੀਂ ਜੀ ਭੈਣ ਜੀ ਇਹਨਾਂ ਦੀ ਝੋਲੀ ਪਾ ਦੇਣਾ ਕਿਉਂਕਿ ਇਸ ਭੈਣ ਦੇ ਘਰ ਕੋਈ ਔਲਾਦ ਨਹੀਂ। ਤੇ ਇਸ ਤਰ੍ਹਾਂ ਮੇਰਾ ਜਨਮ ਹੋਇਆ ਤੇ 2 ਦਿਨ ਦਾ ਸਾਂ ਤੇ ਉਹਨਾਂ ਨੇ ਬਚਨਾਂ ਨੂੰ ਸੰਭਾਲਦਿਆਂ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਪਰਵਰਿਸ਼ ਕੀਤੀ ਉਹਨਾਂ ਦੇ ਝੋਲੀ ਪਾ ਦਿੱਤਾ। ਫਿਰ ਹੈਰਾਨਗੀ ਦੀ ਗੱਲ, ਮਾਂ ਨੇ ਮੇਰੇ ਦੁੱਧ ਵੀ ਨਾ ਪਿਆਇਆ ਵੀ ਕਿਤੇ ਮੋਹ ਨਾ ਜਾਗ ਜਾਵੇ, ਤੇ 2 ਦਿਨ ਦਾ ਬੱਚਾ ਤੇ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ ਨਾ। ਤੇ ਉਦੋਂ ਮਾਲਿਕ ਨੇ ਕੀ ਵਿਵਸਥਾ ਕੀਤੀ ਹੋਈ ਸੀ ਪਹਿਲਾਂ, ਮੇਰੀ ਜਿਹੜੀ ਸਭ ਤੋਂ ਵੱਡੀ ਭਰਜਾਈ ਸੀ ਉਸ ਦਾ ਮੈਨੂੰ ਦੁੱਧ ਜੋ ਹੈ, ਅੰਮ੍ਰਿਤਮਈ ਦੁੱਧ ਜਿਹੜਾ ਹੈ, ਉਹਨੇ ਮੈਨੂੰ ਜੀਵਨ ਦਾਨ ਦਿੱਤਾ। ਕੀ ਖੇਡ ਵਰਤਾਈ ਅਕਾਲ ਪੁਰਖ ਵਾਹਿਗੁਰੂ ਨੇ, ਕੋਈ ਸੋਚ ਵੀ ਨਹੀਂ ਸਮਝ ਸਕਦਾ ਜੀ ਕਿਸ ਤਰ੍ਹਾਂ ਕੀ ਉਹ ਖੇਡ ਖੇਡਦਾ ਹੈ। ਸਿਰ ਸਿਰ ਰਿਜਕ ਸੰਭਾਵੇ ਠਾਕੁਰ, ਕਾਹੇ ਮਨ ਪਉ ਕਰਿਆ, ਅਸੀਂ ਫਿਰ ਡਰ ਜਾਂਦੇ ਹਾਂ। ਫਿਰ ਮੈਂ ਦੂਸਰੀ ਗੱਲ ਆਪ ਜੀ ਦੇ ਸਾਹਮਣੇ ਰੱਖਾਂ। ਮੇਰੇ ਸਾਹਮਣੇ ਜੀਵਨ ਵਿੱਚ ਪਿੱਛੇ ਕੁਛ ਇਸ ਤਰ੍ਹਾਂ ਦੀ ਖੇਡ ਬਣੀ, ਵਪਾਰ ਕਰਦਿਆਂ ਤੇ ਝੂਠਾ ਕਿਸੇ ਨੇ ਕੋਈ ਇਲਜ਼ਾਮ ਲਾ ਦਿੱਤਾ ਤੇ ਮੇਰੇ ਤੇ ਦਫਾ 302 ਮਰਡਰ ਦਾ ਕੇਸ ਬਣ ਗਿਆ।
ਪੁਲਿਸ ਵਾਲੇ ਇਨਕੁਆਇਰੀ ਕਰਨ ਲੱਗ ਪਏ, ਆਈਓ ਨੇ ਬੁਲਾ ਲਿਆ ਦੋ ਤਿੰਨ ਵਾਰੀ, ਤੇ ਕੁਝ ਇਹੋ ਜਿਹੇ ਹਾਲਾਤ ਸਨ, ਪੁਲਿਸ ਦੇ ਹੱਥ ਕੁਝ ਲੱਗ ਨਹੀਂ ਸੀ ਰਿਹਾ ਕਿ ਵੀ ਕਾਤਲ ਕੌਣ ਹੈ। ਉਦੋਂ ਐਲ.ਕੇ. ਅਡਵਾਨੀ ਜਿਹੜਾ ਹੈ ਨਾ, ਉਹ ਗ੍ਰਹਿ ਮੰਤਰੀ ਹੁੰਦਾ ਸੀ ਤੇ ਜਿਨ੍ਹਾਂ ਦੇ ਘਰ ਮਰਡਰ ਹੋਇਆ ਸੀ, ਉਹ ਉਹਨਾਂ ਦੇ ਨਜ਼ਦੀਕੀ ਸਨ ਕਿਤੇ। ਹੁਣ ਪੁਲਿਸ ਤੇ ਵੀ ਬਹੁਤ ਜ਼ਿਆਦਾ ਜ਼ੋਰ ਸੀ ਵੀ ਛੇਤੀ ਕਾਤਲ ਨੂੰ ਫੜਿਆ ਜਾਵੇ ਤੇ ਮੇਰਾ ਕਿਤੇ ਉਹ ਲੰਬੇਰਾ ਨਾ ਜਾਵਾਂ, ਕਿਸੇ ਪ੍ਰਕਾਰ ਨਾਲ ਮੈਂ ਲਪੇਟੇ 'ਚ ਆ ਗਿਆ। ਉਦੋਂ ਮੈਂ ਉਹਨਾਂ ਦਿਨਾਂ 'ਚ ਬੜਾ ਰੋਇਆ। ਮੇਰੀਆਂ ਤਿੰਨ ਧੀਆਂ ਸਨ, ਵੀ ਲੋਕੀ ਕੀ ਕਹਿਣਗੇ ਕਿ ਇਹਦਾ ਪਿਓ ਕਾਤਲ ਹੈ। ਇੱਕ ਮਨੁੱਖ ਕੋਲ ਕੀ ਹੁੰਦਾ ਹੈ ਗੁਰੂ ਤੋਂ ਇਲਾਵਾ? ਕੋਈ ਚਾਰਾ ਨਾ ਚੱਲਿਆ। ਵਕੀਲ ਕੋਈ ਸੀ, ਉਹ ਕਹਿਣ ਲੱਗਾ ਵੀ ਤੁਸੀਂ ਘਰੋਂ ਭੱਜ ਜਾਓ, ਕਿਤੇ ਇਹਨਾਂ ਦੇ ਹੱਥ ਲੱਗ ਗਏ ਤੇ ਇਹਨਾਂ ਨੇ ਇੰਨਾ ਕੁਟਾਪਾ ਚਾੜ੍ਹਨਾ ਹੈ, ਇੰਨਾ ਮਾਰ ਮਾਰਨੀ ਹੈ, ਤਾਂ ਮੱਲੋ ਮੱਲੀ ਤੁਹਾਡੇ ਕੋਲੋਂ ਇਹਨਾਂ ਨੇ ਨਾ ਕਹਿਲਵਾ ਦੇਣਾ ਹੈ ਕਿ ਮਰਡਰ ਤੁਸੀਂ ਕੀਤਾ। ਤੋ ਘਰੋਂ ਚਲਾ ਗਿਆ ਲੁਧਿਆਣੇ, ਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਮਨ ਵਿੱਚ ਆਇਆ ਤੇ ਮੈਂ ਕਿਹਾ ਚਲੋ ਦਰਬਾਰ ਸਾਹਿਬ ਅੰਮ੍ਰਿਤਸਰ ਚਲੇ ਜਾਂਦੇ ਹਾਂ, ਜਦ ਕਿ ਗੁਰੂ ਤੇ ਸਭ ਥਾਂ ਤੇ ਹੈ, ਪਰ ਚਲੋ ਭਾਵ ਇਹੋ ਜਿਹੇ ਸਨ। ਦਰਬਾਰ ਸਾਹਿਬ ਅੰਮ੍ਰਿਤਸਰ ਜਿਸ ਦਿਨ ਗਿਆ ਮੈਂ, ਉਹ ਜਦੋਂ ਸਮਾਂ ਆਇਆ ਮੇਰਾ, ਮੱਥਾ ਟੇਕਣ ਲੱਗਾ, ਸਾਹਮਣੇ ਗੁਰੂ ਮਹਾਰਾਜ ਸਾਹਿਬ ਸੁਸ਼ੋਭਿਤ ਨੇ ਤੇ ਕੀਰਤਨੀਏ ਕੀਰਤਨ ਕਰ ਰਹੇ ਨੇ। ਉਦੋਂ ਮੱਥਾ ਟੇਕਣ ਲੱਗਾ ਨਾ, ਤੇ ਜਿਵੇਂ ਕਹਿੰਦੇ ਨਾ ਸਤਿਗੁਰ ਜਿਹੜਾ ਨਾ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਕਿੱਦਾਂ ਸੀ, ਮਨ ਅੰਦਰ ਨਾ ਇੱਕ ਪੰਕਤੀ ਆ ਗਈ ਕਿ ਵਿਣੁ ਤੁਧੁ ਹੋਰੁ ਜਿ ਮੰਗਣਾ ਸਿਰਿ ਦੁਖਾ ਕੇ ਦੁਖ। ਮੈਂ ਤੇ ਰੋ ਰਿਹਾ ਸਾਂ ਪਹਿਲਾਂ, ਹੋਰ ਰੋ ਪਿਆ, ਇਹ ਪੰਕਤੀ ਸਾਹਮਣੇ ਆਈ ਕਿ ਮੈਂ ਮੱਥਾ ਟੇਕ ਕੇ ਕੀ ਮੰਗਦਾ ਬਈ ਮਾਲਕਾ, ਇਹ ਮੇਰੇ ਸਿਰ ਤੇ ਭੀੜ ਬਣੀ ਏ ਤੇ ਇਹ ਤੂੰ ਆਪ ਮੈਨੂੰ ਇੱਥੋਂ ਬਚਾ ਲਈਂ, ਮੈਂ ਤਾਂ ਇਹਦੇ 'ਚ ਕੁਝ ਕੀਤਾ ਨਹੀਂ, ਮਰਡਰ ਵਿੱਚ ਮੇਰਾ ਦੂਰ ਦੂਰ ਤੱਕ ਕੋਈ ਹੱਥ ਨਹੀਂ, ਪਰ ਜੇ ਮੈਂ ਮੰਗ ਲਿਆ ਕਿ ਮੈਨੂੰ ਬਚਾ ਲਈਂ, ਇਸ ਦਾ ਮਤਲਬ ਵਿਣੁ ਤੁਧੁ ਹੋ ਗਿਆ ਨਾ, ਹੋਰ ਜੇ ਮੰਗਣਾ ਹੋ ਗਿਆ ਨਾ, ਤੈਨੂੰ ਛੱਡ ਕੇ ਕੁਝ ਹੋਰ ਮੰਗ ਲਿਆ, ਜਿਵੇਂ ਵਿਣੁ ਤੁਧੁ ਹੋਰੁ ਜਿ ਮੰਗਣਾ। ਤੇ ਗੁਰੂ ਸਾਹਿਬ ਤੇ ਕਹਿ ਰਹੇ ਫਿਰ ਸਿਰਿ ਦੁਖਾ ਕੇ ਦੁਖ, ਹੁਣ ਕੀ ਕਰਾਂ? ਤੇ ਗੁਰੂ ਸਾਹਿਬ ਤੇ ਕਹਿ ਰਹੇ ਫਿਰ ਇਹ ਮੰਗਣਾ ਸੀ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੋ ਇਸ ਲਈ ਬਿਨਾਂ ਕੁਝ ਮੰਗਿਆ ਹੋਰ ਰੋਣਾ ਆਇਆ ਤੇ ਮੈਂ ਗੁਰੂ ਚਰਨਾਂ 'ਚ ਢਹਿ ਪਿਆ, ਬਿਨਾਂ ਕੁਝ ਮੰਗਿਆ ਮੱਥਾ ਟੇਕ ਦਿੱਤਾ। ਮੱਥਾ ਜਦੋਂ ਟੇਕਿਆ ਤੇ ਜਦੋਂ ਆਮ ਜੋ ਤੌਰ ਤੇ ਅਸੀਂ ਮੱਥਾ ਟੇਕਦੇ ਹਾਂ 5-7 ਸੈਕਿੰਡ, 10 ਸੈਕਿੰਡ, ਉਦਣ ਕਿਤੇ ਤਕਰੀਬਨ 5-7 ਸੈਕਿੰਡ ਵਾਧੂ ਟਿਕ ਗਿਆ ਮੱਥਾ। ਪਰ ਜਦੋਂ ਮੱਥਾ ਟੇਕਣ ਲੱਗਾ ਤੇ ਉਦੋਂ ਕੀਰਤਨੀਆਂ ਨੇ ਜੋ ਸ਼ਬਦ ਲਾਇਆ ਹੋਇਆ ਸੀ ਉਹ ਸਮਾਪਨ ਹੋ ਗਿਆ, ਸੰਪੂਰਨ ਹੋ ਗਿਆ, ਤੇ ਉਹਨਾਂ ਨੇ ਦੂਜਾ ਸ਼ਬਦ ਜਿਹੜਾ ਹੈ ਉਹ ਸ਼ੁਰੂਆਤ ਕਰ ਦਿੱਤੀ। ਉਹ ਬੋਲ ਮੇਰੇ ਕੰਨੀਂ ਪੈ ਗਏ। ਮੱਥਾ ਮੈਂ ਅਜੇ ਟੇਕ ਰਿਹਾ ਸਾਂ, ਟਿਕਿਆ ਹੋਇਆ ਸੀ ਮੱਥਾ, ਤੇ ਦੂਸਰੇ ਸ਼ਬਦ ਦੀ ਪਾਵਨ ਪੰਕਤੀਆਂ ਦਾ ਜੋ ਭਾਵ ਸੀ ਨਾ, ਉਹ ਇਹ ਸੀ ਕਿ ਮਾਲਕਾ ਤੇਰੇ ਦਰ ਤੇ ਆਇਆ ਤੇ ਮੇਰੀ ਰੱਖਿਆ ਕਰ ਦੇ, ਮੇਰੀ ਰੱਖਿਆ ਕਰ ਦੇ।
ਮਨ ਅੰਦਰ ਠਹਿਰਾਵ ਆਇਆ, ਮਨ ਅੰਦਰ ਇਹ ਵਿਚਾਰ ਆਇਆ ਕਿ ਜੋ ਅਰਦਾਸ ਮੈਂ ਕਰਨ ਆਇਆ ਸਾਂ, ਉਹ ਹੁਣ ਗੁਰੂ ਦੇ ਕੀਰਤਨੀਆਂ ਨੇ ਗੁਰੂ ਦੇ ਸ਼ਬਦ ਰਾਹੀਂ ਗੁਰੂ ਦੀ ਹਜ਼ੂਰੀ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਤੀ ਮੇਰੇ ਵੱਲੋਂ ਕਿ ਮਾਲਕਾ, ਤੇਰੇ ਦਰ ਤੇ ਆਇਆ ਤੇ ਮੇਰੀ ਰੱਖਿਆ ਕਰੀਂ। ਬਸ ਇਸ ਦੀ ਵਿਚਾਰ ਨੇ ਮੈਨੂੰ ਇੱਕ ਸਹਾਰਾ ਦਿੱਤਾ। ਪ੍ਰਸਾਦ ਲੈ ਕੇ ਜਦੋਂ ਮੈਂ ਸ਼ਾਮ ਦੀ ਗੱਡੀ ਫੜ ਕੇ ਲੁਧਿਆਣੇ ਆਇਆ, ਉਸੇ ਰਾਤ ਨੂੰ ਤਕਰੀਬਨ 10:30 ਵਜੇ ਦਿੱਲੀਓਂ ਮੇਰੇ ਭਾਂਜੇ ਦਾ ਫੋਨ ਆ ਗਿਆ ਵੀ ਮਾਮਾ ਜੀ, ਤੁਸੀਂ ਵਾਪਸ ਆ ਜਾਓ, ਕਾਤਲ ਫੜੇ ਗਏ ਨੇ। ਵਾਹਿਗੁਰੂ। ਔਰ ਅਗਲੇ ਦਿਨ ਸਵੇਰੇ ਫੇਰ 8:30 ਵਜੇ ਫੋਨ ਆ ਗਿਆ ਮੇਰੇ ਭਾਂਜੇ ਦਾ ਕਿ ਜਿਸ ਇਲਾਕੇ ਦੇ ਵਿੱਚ ਮਰਡਰ ਹੋਇਆ ਸੀ, ਉੱਥੋਂ ਦੇ ਲੋਕਲ ਪੇਪਰ ਦੇ ਵਿੱਚ ਇਹ ਹੁਣ ਜੋ ਪੁਲਿਸ ਸਟੇਸ਼ਨ ਸੀ ਉੱਥੇ ਥਾਣੇ ਦਾ ਇਹ ਲੋਕਲ ਪੇਪਰ 'ਚ ਹੀ ਉਹਨਾਂ ਨੇ ਦੱਸ ਦਿੱਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਾਤਲ ਫੜੇ ਗਏ ਨੇ ਤੇ ਹੁਣ ਪੇਪਰ 'ਚ ਵੀ ਆ ਗਿਆ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਤੇ ਤੁਸੀਂ ਵਾਪਸ ਆ ਜਾਓ। ਦੇਖੋ ਕਿਵੇਂ ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਮੈਂ ਕੀ ਕੀਤਾ ਭਲਾ? ਕੁਛ ਵੀ ਨਹੀਂ, ਕੇਵਲ ਚਰਨਾਂ 'ਚ ਢਹਿ ਗਿਆ ਨਾ ਜੀ। ਔਰ ਉਦੋਂ ਕੋਈ ਸਹਾਰਾ ਨਹੀਂ ਸੀ ਔਰ ਮਾਲਿਕ ਨੇ ਰਾਤ ਵੀ ਨਹੀਂ ਪੈਣ ਦਿੱਤੀ ਔਰ ਉਸੇ ਟਾਈਮ ਪਤਾ ਨਹੀਂ ਕਿਵੇਂ ਕਾਤਲ ਫੜੇ ਗਏ। ਲੰਬੇਰੀ ਗੱਲ ਹੈ, ਉਹ ਮੈਂ ਇੱਥੇ ਇਸ ਟਾਈਮ ਨਹੀਂ ਆਪ ਜੀ ਨਾਲ ਸਾਂਝ ਪਾ ਰਿਹਾ, ਪਰ ਮੁੱਦੇ ਦੀ ਗੱਲ ਆਪ ਜੀ ਨਾਲ ਇਹ ਕੀਤੀ ਕਿ ਕਿਸ ਤਰ੍ਹਾਂ ਬਸ ਜਦੋਂ ਹਾਰ ਜਾਈਦਾ ਤੇ ਉਦੋਂ ਉਹ ਮਾਲਿਕ ਇੰਜ ਰੱਖਿਆ ਕਰਦਾ। ਇੱਕ ਦੂਜੀ ਘਟਨਾ ਆਪ ਜੀ ਨਾਲ ਸੁਣਾਵਾਂ। ਮੇਰੇ ਆਫਿਸ ਦੇ ਵਿੱਚ ਕੋਈ ਉੱਥੇ ਪਰਮਿਸ਼ਨ ਲੈਣੀ ਸੀ MCD ਤੋਂ, ਤੇ ਉਹ ਕਹਿਣ ਲੱਗੇ ਕੋਈ ਲਾਇਸੈਂਸ ਬਣਨ ਲੱਗਾ ਤੇ ਤੁਸੀਂ ਕਾਗਜ਼ ਪੂਰੇ ਕਰੋ ਤੇ ਬਾਹਰ ਬਿਲਡਿੰਗ ਦੀ ਬੋਰਡ ਦੇ ਜਿਹੜਾ ਨਾ ਉਹ ਤੁਸੀਂ ਫੋਟੋ ਵੀ ਖਿੱਚ ਕੇ ਭੇਜੋ। ਆਖਰੀ ਦਿਨ ਕਿਤੇ ਆ ਗਿਆ, ਉਸ ਦਿਨ ਫੋਟੋ ਵਗੈਰਾ ਖਿੱਚ ਕੇ ਭੇਜਣੀ ਸੀ। ਸਮਾਂ ਵੀ ਦੁਪਹਿਰ ਦਾ ਆ ਗਿਆ, 4 ਵਜੇ ਤੋਂ ਪਹਿਲਾਂ ਪਹਿਲਾਂ ਕਾਗਜ਼ ਜਮ੍ਹਾਂ ਕਰਾਣੇ ਸਨ, 2:30-3 ਵੱਜ ਗਏ ਸਨ। ਤੇ ਉਸ ਟਾਈਮ ਤੇ ਜਦੋਂ ਫੋਟੋਗ੍ਰਾਫਰ ਨੂੰ ਬੁਲਾਇਆ, ਫੋਟੋ ਖਿੱਚਣ ਲੱਗਾ ਤੇ ਫੋਟੋ ਦਾ ਫੋਕਸ ਕੁਝ ਇਸ ਤਰ੍ਹਾਂ ਸੀ CamerA ਦਾ ਕਿ ਸਾਹਮਣੇ ਸੂਰਜ ਪੈ ਰਿਹਾ ਸੀ ਕਿਰਨਾਂ, ਤੇ ਹੁਣ ਉਹ ਸਾਰਾ ਧੁੰਦਲਾ ਆ ਰਿਹਾ ਸੀ। ਹੁਣ CamerA ਦੇ ਸਾਹਮਣੇ ਤੇ ਨਹੀਂ ਨਾ ਸੂਰਜ ਦੀ ਕਿਰਨ ਪੈਣੀ ਚਾਹੀਦੀ, ਪਰ ਉਹ ਹੁਣ ਸੂਰਜ ਨੂੰ ਕੌਣ ਕੋਈ ਅੱਗੇ ਪਿੱਛੇ ਕਰੇ ਭਾਈ, ਤੇ ਉਹ ਫੋਟੋ ਆਏ ਨਾ। ਤੇ ਮੈਂ ਕਿਹਾ ਚਲੋ ਨਹੀਂ ਰੱਬ ਨੂੰ ਮਨਜ਼ੂਰ ਬਈ, ਕੀ ਕਰ ਸਕਦੇ ਹਾਂ, ਨਹੀਂ ਹੋਏਗਾ ਲਾਇਸੈਂਸ ਤੇ ਨਾ ਸਹੀ, ਹੁਣ ਕੀ ਕੀਤਾ ਜਾ ਸਕਦਾ। ਉਹ ਫੋਟੋਗ੍ਰਾਫਰ ਆਇਆ ਸੀ, ਉਹਨੂੰ ਮੈਂ ਕਿਹਾ ਚੱਲ ਭਲਿਆ ਤੂੰ ਇੱਕ ਕੰਮ ਕਰ, ਤੂੰ ਨਾ ਇੱਕ ਕੱਪ ਚਾਹ ਦਾ ਤੇ ਹੁਣ ਪੀ ਕੇ ਚਲਾ ਜਾ। ਉਹ 15 ਕੁ ਮਿੰਟ ਲੱਗ ਗਏ ਚਾਹ ਪਾਣੀ ਸਰਵ ਕਰਦਿਆਂ। ਜਦੋਂ ਚਾਹ ਪੀ ਕੇ ਬਾਹਰ ਨਿਕਲਿਆ ਨਾ ਸੰਗਤ ਜੀਓ, ਤੇ ਕੀ ਦੇਖਿਆ ਕਿ ਸੂਰਜ ਦੇ ਅੱਗੇ ਬਦਲੀ ਆ ਗਈ ਹੈ। ਵਾਹਿਗੁਰੂ, ਸੂਰਜ ਅੱਗੇ ਬਦਲੀ ਆ ਗਈ। ਤੇ ਮੈਂ ਕਿਹਾ ਲੈ ਬਈ ਫਟ ਹੁਣ ਫੋਟੋ ਖਿੱਚ ਲੈ, ਹੁਣ CamerA ਤੇ ਸੂਰਜ ਦੀ ਕਿਰਨ ਨਹੀਂ ਪਏਗੀ। ਉਹਨੇ ਫੋਟੋ ਖਿੱਚੀ ਤੇ ਲੈ ਕੇ ਤੇ ਡਿਪਾਰਟਮੈਂਟ 'ਚ ਜਮ੍ਹਾਂ ਕਰਾ ਦਿੱਤੀ। ਮੈਂ ਕੀ ਕੀਤਾ ਉੱਥੇ? ਕੁਛ ਵੀ ਨਾ ਕੀਤਾ ਜੀ। ਮੇਰਾ ਕੀਤਾ ਤੇ ਕਿਤੇ ਕੰਮ ਨਾ ਆਇਆ, ਉਹ ਤੇ ਅੱਗੇ ਸੂਰਜ ਆਪਣਾ ਚਮਕ ਰਿਹਾ ਸੀ। ਉਹ ਮਾਲਿਕ ਬਿੱਧ ਬਣਾਉਂਦਾ ਜੀ, ਪਤਾ ਨਹੀਂ ਕੀ ਕੁਝ ਖੇਡ ਖੇਡਦਾ। ਐਦਾਂ ਹੀ ਆਪ ਜੀ ਨਾਲ ਤੀਜੀ ਘਟਨਾ ਸੁਣਾਵਾਂ।
DDA ਦੇ ਫਲੈਟ ਦੀ ਅਲਾਟਮੈਂਟ ਸੀ ਤੇ ਉਦੋਂ ਕਿਤੇ ਨਿਕਲਿਆ DDA ਦਾ ਫਾਰਮ, ਕਈ ਵਾਰੀ ਨਿਕਲਦੇ ਰਹਿੰਦੇ ਨੇ। ਤੇ ਮੇਰੇ ਕੋਲ 5000 ਰੁਪਇਆ ਵੀ ਨਹੀਂ ਸੀ ਹੁੰਦਾ, ਪਰ ਜਿਨ੍ਹਾਂ ਦਿਨਾਂ 'ਚ 5000 ਰੁਪਇਆ ਇਕੱਠਾ ਹੋਇਆ ਨਾ, ਉਹਨਾਂ ਦਿਨਾਂ 'ਚ ਕਿਤੇ ਮੇਰੀ ਨਿਗਾਹ ਪੇਪਰ ਤੇ ਪੈ ਗਈ ਕਿ ਇਸ ਤਰ੍ਹਾਂ ਫਲੈਟ ਨਿਕਲੇ ਨੇ ਤੇ 5000 ਹੀ ਤਕਰੀਬਨ ਜਮ੍ਹਾਂ ਕਰਾਉਣਾ ਸੀ ਰਜਿਸਟ੍ਰੇਸ਼ਨ ਦੇ। ਕਿਆ ਬਿਧ ਉਸ ਮਾਲਿਕ ਨੇ ਬਣਾਈ, ਉਹ ਜਮ੍ਹਾਂ ਕਰਾ ਦਿੱਤਾ। ਕੁਝ ਆਪਸ਼ਨਸ ਹੁੰਦੀਆਂ ਨੇ ਵੀ ਇੱਥੇ ਇੱਥੇ ਤੁਸੀਂ ਕਿਤੇ ਵੀ ਨਿਕਲ ਸਕਦਾ ਹੈ, 4-5 ਕਲੋਨੀਆਂ ਦੇ ਨਾਂ ਹੁੰਦੇ ਨੇ। ਉਹ ਇੱਕ ਕਲੋਨੀ ਦੇ ਵਿੱਚ ਜਿਹੜਾ ਸਾਨੂੰ ਜ਼ਿਆਦਾ ਦੇਖਣ ਚਲੇ ਗਏ ਸਭ ਪਾਸੇ, ਤੇ ਜਿਹੜਾ ਜ਼ਿਆਦਾ ਪਸੰਦ ਸੀ ਨਾ, ਉਹਨੂੰ ਫਸਟ ਪ੍ਰਾਇਓਰਟੀ ਤੇ ਰੱਖ ਦਿੱਤਾ। ਤੇ ਇੱਕ ਮਕਾਨ ਜਿਹੜਾ ਦੇਖਣ ਆਏ ਨਾ ਜੀ, ਉਹ ਦੇਖਣ ਨੂੰ ਸਾਨੂੰ ਬੜਾ ਚੰਗਾ ਲੱਗਾ ਤੇ ਅਸੀਂ ਕਿਹਾ ਮਾਲਕਾ ਜੇ ਕਿਤੇ ਇਹੀ ਵਾਲਾ ਨਿਕਲ ਆਏ ਨਾ ਤੇ ਕਿੱਡੀ ਚੰਗੀ ਗੱਲ ਹੈ। ਮਨ 'ਚ ਵਿਚਾਰ ਆ ਗਿਆ, ਸੋਝੀ ਨਹੀਂ ਸੀ ਕਿ ਕੁਝ ਮੰਗਣਾ ਤੇ ਕੁਝ ਨਹੀਂ ਮੰਗਣਾ। ਫਾਰਮ ਜਮ੍ਹਾਂ ਹੋ ਗਿਆ। ਉਦੋਂ ਬਾਅਦ ਸੱਚ ਜਾਣ ਲੈਣਾ ਕਿ ਕਿਸੇ ਵੀ ਕਲੋਨੀ 'ਚ ਨਿਕਲ ਸਕਦਾ ਸੀ ਜੋ ਸਾਨੂੰ ਨਹੀਂ ਸੀ ਪਸੰਦ, ਪਰ ਉਸੇ ਪਾਕਟ 'ਚ ਨਿਕਲਿਆ ਜਿੱਥੇ ਅਸੀਂ ਦੇਖਣ ਆਏ ਸੀਗੇ, ਦੇਖਣ ਆਏ ਸੀ, ਪਰ ਉਹ ਫਲੋਰ ਵੀ ਉਹੀਓ ਨਿਕਲਿਆ ਜੋ ਅਸੀਂ ਮੰਗ ਕੀਤੀ ਸੀ, ਪਰ ਨਿਕਲਿਆ ਕਿਤੇ ਅੰਦਰ ਦਾ। ਦੇਖਣ ਅਸੀਂ ਕੋਈ ਦੇਖ ਕੇ ਪਹਿਲਾਂ ਪਹਿਲਾਂ ਕੋਈ ਹੋਰ ਘਰ ਗਏ ਸਾਂ। ਮੇਰਾ ਉਹਨਾਂ ਦਿਨਾਂ 'ਚ ਨਾ ਪ੍ਰਾਪਰਟੀ ਦਾ ਕੰਮ ਹੁੰਦਾ ਸੀ। ਮੈਂ ਉਹਨਾਂ ਦਿਨਾਂ 'ਚ ਹੀ ਮੈਂ ਕਿਹਾ ਚੱਲ ਮਾਲਕਾ ਤੂੰ ਇੰਨੀ ਸਾਰੀ ਪੂਰੀ ਕਰਤੀ ਹੈ ਜੋ ਮਨ 'ਚ ਵਿਚਾਰ ਸੀ, ਉਸੇ ਪਾਕਟ 'ਚ ਦੇ ਦਿੱਤਾ ਹੈ, ਉਹ ਫਲੋਰ ਵੀ ਤੂੰ ਇਹੀਓ ਦੇ ਦਿੱਤਾ ਜੋ ਮੈਂ ਚਾਹੁੰਦਾ ਸਾਂ, ਚਲੋ ਬਈ ਤੇਰਾ ਸ਼ੁਕਰ ਹੈ। ਬਸ ਦੂਜੇ ਤੀਜੇ ਦਿਨ ਕੋਈ ਇੱਕ ਬੰਦਾ ਜਿਹਦਾ ਇਹ ਵਾਲਾ ਫਲੈਟ ਨਿਕਲਿਆ ਸੀ ਜੋ ਮੈਂ ਚਾਹੁੰਦਾ ਸਾਂ, ਉਹ ਮੇਰੇ ਕੋਲ ਆ ਗਿਆ। ਕਹਿਣ ਲੱਗਾ ਜੀ ਸਾਹਮਣੇ ਤੁਹਾਡੇ ਉਜਾੜ ਏ ਤੇ ਮੈਨੂੰ ਨਾ ਅਸੀਂ ਮੀਆਂ ਬੀਬੀ ਨੌਕਰੀ ਪੇਸ਼ਾ ਵਾਂ ਤੇ ਸਾਨੂੰ ਇਹ ਮਕਾਨ ਬਦਲਣਾ ਹੈ, ਵੇਚਣਾ ਤੇ ਨਹੀਂ ਹੈ, ਬਦਲਣਾ ਹੈ। ਸਾਨੂੰ ਇਹਦੇ ਵਰਗਾ ਹੀ ਐਸੇ ਪਾਕਟ 'ਚ ਹੀ ਐਸੇ ਫਲੋਰ ਦਾ ਕੋਈ ਹੋਰ ਮਕਾਨ ਹੋਵੇ ਨਾ ਤੇ ਤੁਸੀਂ ਉਹ ਸਾਨੂੰ ਦੇ ਦਿਓ, ਮਿਊਚੁਅਲ ਟਰਾਂਸਫਰ ਅਸੀਂ ਕਰਾ ਲਾਂਗੇ। ਮੈਂ ਕਿਹਾ ਵੀ ਤੂੰ ਇਹ ਦੇਖ ਲੈ, ਮੇਰੇ ਵਾਲਾ ਦੇਖ ਲੈ। ਕਹਿੰਦਾ ਜੀ ਇਹ ਮੈਨੂੰ ਪਸੰਦ ਹੈ। ਬਸ ਉਹ 1000 ਰੁਪਈਆ ਦਿੱਤਾ ਤੇ ਉਹ ਮਿਊਚੁਅਲ ਟਰਾਂਸਫਰ ਹੋ ਗਿਆ ਸਾਡਾ ਤੇ ਮੇਰਾ ਉਹੀ ਵਾਲਾ ਫਲੈਟ ਮੈਨੂੰ ਮਿਲ ਗਿਆ, ਮੇਰੇ ਨਾਂ ਤੇ ਮਿਲ ਗਿਆ ਜਿਹੜਾ ਅਸੀਂ ਪਹਿਲੀ ਵਾਰੀ ਦੇਖਣ ਆਏ ਸੀ। ਵਾਹਿਗੁਰੂ ਦੇਖਣ ਆਏ ਸੀ। ਇਹ ਕਿੱਦਾਂ ਬਣਤ ਬਣ ਗਈ, ਮੈਂ ਕੀ ਕੀਤਾ, ਕੁਛ ਵੀ ਨਾ ਕੀਤਾ। ਤੋ ਇਸ ਨੂੰ ਕਹਿੰਦੇ ਨੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਬਸ ਦਰਅਸਲ ਗੱਲ ਕੀ ਹੈ ਕਿ ਸਾਨੂੰ ਨਾ ਸਰੰਡਰ ਹੋ ਕੇ ਜਿਉਣਾ ਹੈ। ਕਾਰਨ ਅਕਾਲ ਪੁਰਖ ਵਾਹਿਗੁਰੂ ਬਣਾਉਂਦਾ ਹੈ, ਉਸ ਨੂੰ ਸਭ ਕੁਝ ਪਤਾ ਹੈ ਕਿ ਸਾਨੂੰ ਕਿਸ ਟਾਈਮ ਤੇ ਕੀ ਚਾਹੀਦਾ ਹੈ। ਜਿਵੇਂ ਇਆਣਾ ਬਾਲਗ ਹੋਵੇ ਸਾਲ 2 ਸਾਲ ਦਾ, ਮੈਂ ਕਈ ਵਾਰੀ ਉਦਾਹਰਣ ਲੈਣਾ, ਤੇ ਮਾਂ ਪਿਓ ਨੂੰ ਸਭ ਕੁਝ ਪਤਾ ਹੈ ਕਿ ਉਸ ਨੂੰ ਕਿਸ ਟਾਈਮ ਕੀ ਚਾਹੀਦਾ ਹੈ ਤੇ ਕਿਹੜੀ ਸਹੂਲਤ ਉਹਨੂੰ ਮੁਹੱਈਆ ਨਹੀਂ ਕਰਾਈ ਜਾਂਦੀ। ਬੱਚਾ ਖੇਡਦਾ ਹੈ, ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਕੁਛ ਨਹੀਂ। ਬਸ ਅਸੀਂ ਬੱਚੇ ਬਣ ਕੇ ਕਿਤੇ ਜੀਣਾ ਸਿੱਖ ਲਈਏ। ਤਨ ਮਨ ਧਨ ਸਭ ਸੌਂਪ ਗੁਰ ਕੋ ਵਾਲੀ ਗੱਲ ਤੇ ਕਿਤੇ ਆ ਜਾਈਏ। ਤਨ ਮਨ ਤੇਰਾ ਧਨ ਵੀ ਤੇਰਾ ਕਹਿ ਦਿੰਦੇ ਹਾਂ, ਪਰ ਮਨੋਂ ਮਨ ਦੇ ਅੰਦਰ ਪਕੜ ਰਹਿੰਦੀ ਹੈ, ਕਿਤੇ ਉਹ ਛੁੱਟ ਜਾਵੇ, ਕਿਤੇ ਸਰੰਡਰ ਹੋਣਾ ਸਾਨੂੰ ਆ ਜਾਵੇ। ਬਸ ਕਰਨ ਦੀ ਕੁਛ ਲੋੜ ਨਹੀਂ ਹੈ, ਸ਼ਰਨਾਗਤ ਹੋਣ ਦੀ ਲੋੜ ਹੈ। ਕਰ ਤੇ ਅਸੀਂ ਵੈਸੇ ਵੀ ਕੁਛ ਨਹੀਂ ਸਕਦੇ, ਕਰਤਾ ਤੇ ਪਰਮਾਤਮਾ ਹੈ। ਤੋ ਕੇਵਲ ਸ਼ਰਨਾਗਤ ਹੋ ਕੇ ਜਿਉਣ ਦੇ ਨਾਲ ਹੀ ਉਹ ਮਾਲਿਕ ਆਪਣੇ ਸਾਰੇ ਕਾਰਜ ਆਪ ਜੀ ਦੇ ਰਾਸ ਅੱਜ ਵੀ ਕਰੀ ਜਾ ਰਿਹਾ ਹੈ, ਆਪ ਜੀ ਦੇ ਵੀ ਕਰੀ ਜਾ ਰਿਹਾ ਹੈ। ਕੇਵਲ ਵਾਚਨ ਦੀ ਲੋੜ ਹੈ। ਬਸ ਅਸੀਂ ਆਪਣੀ ਸਿਆਣਪ ਨੂੰ ਅੱਗੇ ਲੈ ਆਉਂਦੇ ਹਾਂ ਤੇ ਅਸੀਂ ਇਹ ਸੋਚਦੇ ਹਾਂ ਕਿ ਨਹੀਂ, ਜਦ ਤੱਕ ਮੈਂ ਕੁਛ ਨਹੀਂ ਕਰਾਂਗਾ, ਮੈਂ ਹੱਥ ਪੈਰ ਨਹੀਂ ਚਲਾਵਾਂਗਾ, ਤਦ ਤੱਕ ਕੋਈ ਗੱਲ ਨਹੀਂ ਬਣੇਗੀ, ਕੋਈ ਖੇਡ ਨਹੀਂ ਬਣੇਗੀ। ਭੁੱਲ ਜਾਂਦੇ ਹਾਂ ਕਿ ਜੋ ਕਾਰਜ ਉਸ ਮਾਲਿਕ ਨੇ ਕਰਾਉਣੇ ਨੇ ਨਾ, ਜੋ ਉਹਨੇ ਪਹਿਲਾਂ ਮਿੱਥੇ ਹੋਏ ਨੇ, ਜੋ ਉਹ ਚਾਹੁੰਦਾ ਹੈ, ਜੋ ਉਸ ਦੀ will ਹੈ, ਉਹਨੇ ਉਸੇ ਤਰ੍ਹਾਂ ਕਾਰਨ ਬਣਾ ਕੇ, ਉਸੇ ਤਰ੍ਹਾਂ ਸਰੀਰ ਵੀ ਉਸੇ ਦਾ ਦਿੱਤਾ ਹੋਇਆ ਹੈ ਤੇ ਉਹਨੇ ਉਸ ਤਰ੍ਹਾਂ ਦੇ ਹੀ ਕਾਰਨ ਬਣਾਉਣੇ ਨੇ। ਇਸ ਸਰੀਰ ਨੂੰ ਉਹਨੇ ਉੱਥੇ ਹੀ ਲੈ ਜਾਣਾ ਹੈ, ਕਿਉਂਕਿ ਸਾਡੇ ਸਾਰਿਆਂ ਚੋਂ ਆਪ ਹੀ ਵਰਤ ਰਿਹਾ ਤੇ ਉਹਨੇ ਉਹੀਓ ਕੁਝ ਕਰਾ ਲੈਣਾ ਜੋ ਉਹ ਚਾਹੁੰਦਾ। ਬਸ ਇਸ ਗੱਲ ਤੇ ਅਸੀਂ ਕਿਤੇ ਨਹੀਂ ਆਉਂਦੇ, ਆਪਣੀ ਸੋਚਾਂ 'ਚ ਪਏ ਰਹਿੰਦੇ ਹਾਂ ਤੇ ਫਿਰ ਸੋਚਾਂ ਕਰਕੇ ਅਸੀਂ ਦੁਖੀ ਹੁੰਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ, ਨਾ ਕਰ ਚਿੰਤ, ਚਿੰਤਾ ਹੈ ਕਰਤੇ। ਵੀ ਜਦ ਕਰਤੇ ਨੂੰ ਚਿੰਤਾ ਤੇ ਤੂੰ ਭਲਿਆ ਨਾ ਚਿੰਤਾ ਕਰ। ਤੇ ਜਦੋਂ ਸਾਡੀ ਚਿੰਤਾ ਕਿਤੇ ਮੁੱਕ ਜਾਏ, ਗੁਰੂ ਦੇ ਉਪਦੇਸ਼ ਨੂੰ ਕਿਤੇ ਮੰਨ ਲਈਏ, ਸ਼ਰਨਾਗਤ ਹੋ ਕੇ ਕਿਤੇ ਜੀਣਾ ਸਿੱਖ ਲਈਏ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਪ੍ਰਤੱਖ ਵਰਤਦਾ ਨਜ਼ਰ ਆਉਂਦਾ ਹੈ। ਇਹੋ ਜਿਹੀਆਂ ਘਟਨਾਵਾਂ ਆਪ ਜੀ ਦੇ ਵੀ ਜੀਵਨ 'ਚ ਸਾਰਿਆਂ ਦੇ ਜ਼ਰੂਰ ਬਤੀਤ ਹੋਈਆਂ ਹੋਣਗੀਆਂ, ਆਪ ਜੀ ਚੇਤੇ ਕਰ ਲਓ। ਇਹਨਾਂ ਘਟਨਾਵਾਂ ਕਰਕੇ ਫਿਰ ਸਾਡਾ ਮਾਲਿਕ ਤੇ ਭਰੋਸਾ ਬੱਝਦਾ ਹੈ ਕਿ ਉਹ ਮੇਰੇ ਅੰਗ ਸੰਗ ਹੈ। ਇਸ ਤਰ੍ਹਾਂ ਫਿਰ ਉਸ ਦੇ ਪ੍ਰਤੀ ਸਾਡਾ ਪਿਆਰ ਪਨਪਦਾ ਹੈ। ਮਾਲਿਕ ਆਪਣਾ ਪਿਆਰ ਆਪੇ ਲਾਏ ਦੇ ਮੁਖਵਾਕ ਅਨੁਸਾਰ ਇਹ ਸਾਰੀਆਂ ਖੇਡਾਂ ਉਹ ਆਪ ਖਿਡਾਉਂਦਾ ਹੈ, ਜਿਵੇਂ ਮਾਂ ਪਿਓ ਆਪਣੇ ਬੱਚੇ ਨੂੰ ਖੇਡਾਂ ਖਿਡਾਉਂਦੇ ਨੇ। ਤੋ ਇਸ ਪ੍ਰਕਾਰ ਨਾਲ ਗੁਰੂ ਪਿਆਰਿਓ, ਕੁਝ ਵਿਚਾਰਾਂ ਆਪ ਜੀ ਦੇ ਸਨਮੁਖ ਰੱਖੀਆਂ ਨੇ। ਤੋ ਬੇਅੰਤ ਭੁੱਲਾਂ ਲਈ ਮੈਨੂੰ ਖਿਮਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।